ਦੋਹਰਾ। ਦਾਸ ਜਾਨ ਕਰ ਦਾਸ ਪਰ ਕੀਜੈ ਕਿਰਪਾ ਅਪਾਰ। ਆਪ ਹਾਥ ਦੈ ਰਾਖ ਮੋਹਿ ਮਨ ਕ੍ਰਮ ਬਚਨ ਵਿਚਾਰ। ਚੌਪਈ। ਮੈਂ ਨਾ ਗਣੇਸਹਿ ਪ੍ਰਥਮ ਮਨਾਉ, ਕਿਸਨ ਬਿਸਨ ਕਬਹੂ ਨਹਿ ਧਿਆਉ। ਕਾਨ ਸੁਨੇ ਪਹਿਚਾਨ ਨਾ ਤਿਨ ਸੋ, ਲਿਵ ਲਾਗੀ ਮੋਰੀ ਪਗ ਇਨ ਸੋ। ਮਹਾਕਾਲ ਰਖਵਾਰ ਹਮਾਰੋ, ਮਹਾਲੋਹ ਮੈਂ ਕਿੰਕਰ ਥਾਰੋ। ਆਪਣਾ ਜਾਨ ਕਰੋ ਰਖਵਾਰ, ਬਾਹੇ ਗਹੇ ਕੀ ਲਾਜ ਵਿਚਾਰ।
ਹਾਹੇ ਨੂੰ ਸਿਆਰੀ ਹੈਗੀ ਆਪਣੇ, ਜਿਹਦੇ ਹੈ ਠੀਕ ਹੈ, ਜਿਹਦੇ ਨਹੀਂ ਲਾ ਲਓ।
ਆਪਣਾ ਜਾਨ ਮੁਝੈ ਪ੍ਰਤ ਪਰੀਐ, ਚੁਨ ਚੁਨ ਸਤਰ ਹਮਾਰੇ ਮਰੀਐ। ਦੇਗ ਤੇਗ ਜਗ ਮੈਂ ਦੋ ਚੱਲੈ, ਰਾਖ ਆਪ ਮੋਹਿ ਔਰ ਨਾ ਦਲੈ। ਤੁਮ ਮਮ ਕਰਹੁ ਸਦਾ ਪ੍ਰਤਪਾਰਾ, ਤੁਮ ਸਾਹਿਬ ਮੈਂ ਦਾਸ ਤਿਹਾਰਾ। ਜਾਨ ਆਪਣਾ ਮੁਝੈ ਨਿਵਾਜ, ਆਪ ਕਰੋ ਹਮਰੇ ਸਭ ਕਾਜ। ਤੁਮ ਹੋ ਸਭ ਰਾਜਨ ਕੇ ਰਾਜਾ, ਆਪੇ ਆਪ ਗਰੀਬ ਨਿਵਾਜਾ। ਦਾਸ ਜਾਨ ਕਰ ਕਿਰਪਾ ਕਰਹੁ ਮੋਹਿ, ਹਾਰ ਪਰਾ ਮੈਂ ਆਨ ਦੁਆਰ ਤੋਹੇ। ਆਪਣਾ ਜਾਨ ਕਰੋ ਪ੍ਰਤਪਾਰਾ, ਤੁਮ ਸਾਹਿਬ ਮੈਂ ਕਿੰਕਰ ਥਾਰਾ। ਦਾਸ ਜਾਨ ਦੈ ਹਾਥ ਉਬਾਰੋ, ਹਮਰੇ ਸਭ ਬੈਰੀਅਨ ਸੰਘਾਰੋ। ਪ੍ਰਥਮ ਧਰੋ ਭਗਵਤ ਕੋ ਧਿਆਨਾ, ਬਹੁਰ ਕਰੋ ਕਬਤਾ ਬਿਦ ਨਾਨਾ। ਕਿਸਨ ਜਥਾ ਮਤ ਚਰਿਤਰ ਉਚਾਰੋ, ਚੂਕ ਹੋਏ ਕਬ ਲੇਹੁ ਸੁਧਾਰੋ। ਇਤ ਸ੍ਰੀ ਦੇਵੀ ਉਸਤਤ ਸਮਾਪਤਮ।
ਸਮਾਪਤ।
ਅਥ ਰਾਸ ਮੰਡਲ ਸਵਈਆ। ਜਬ ਆਈ ਹੈ ਕਾਤਕ ਕੀ ਰੁੱਤ ਸੀਤਲ, ਕਾਨ ਤਵੈ ਅਤਿ ਹੀ ਰਸੀਆ। ਸੰਗ ਗੋਪਨ ਖੇਲ ਵਿਚਾਰ ਕਰਿਓ, ਜੋ ਹੁਤੋ ਭਗਵਾਨ ਮਹਾਜਸੀਆ। ਅਪਵਿੱਤਰਨ ਲੋਗਨ ਕੇ ਜਿਹ ਕੇ, ਪਗ ਲਾਗਤ ਪਾਪ ਸਭੈ ਨਸੀਆ। ਤਿਹ ਕੋ ਸੁਨ ਤ੍ਰੀਅਨ ਕੇ ਸੰਗ ਖੇਲ, ਨਿਵਾਰ ਹੋ ਕਾਨ ਇਹ ਬਸੀਆ। ਸਵਈਆ। ਆਨਨ ਜਾਹੇ ਨਿਸਾਪਤ ਸੋ, ਦ੍ਰਿਗ ਕੋਮਲ ਹੈ ਕਮਲਾ ਦਲ ਕੈਸੇ। ਹੈ ਭਰਟੇ ਧਨ ਸੇ ਬਰਨੀ ਸਰ, ਦੂਰ ਕਰੈ ਤਨ ਕੇ ਦੁਖ ਰੈਸੇ। ਕਾਮ ਕਿਸਾਨ
ਦੁਖ ਰਹਿ ਦੁਖ ਰਹਿ ਸੇ ਸੇ ਅੱਡ ਕਰਨੇ ਆ। ਪਹਿਲਾਂ ਵੀ ਦਿਰਘ ਕੋਮਲ ਹੈ ਕਮਲਾ ਦਲ ਕੈਸੇ, ਕੈਸੇ ਵੀ ਅੱਡ, ਕਬਲਾਂ ਦੇ ਪੰਖੜੀਆਂ ਜੈਸੇ। ਦੁਖ ਰਹਿ ਸੇ ਕਾਮ ਕਿਸਾਨ ਕੇ ਸਾਥ ਕਸੇ, ਦੁਖ ਸਾਧਨ ਕੇ ਕਟਵੇ ਕੋ ਤੈਸੇ। ਇਹ ਠੀਕ ਹੈ। ਕੌਲ ਕੇ ਪੱਤਰ ਕਿਦੋ ਸਸ ਸਾਥ, ਲੱਗੇ ਕਬ ਸੁੰਦਰ ਸਿਆਮ ਅਰੈ ਸੇ।